ਜਿਹੜਾ ਧਰਮ ਦਾ ਸੰਕਟ ਲੱਗਾ ਕੀ ਕਾਰਨ ਆ ਜਿਹੜਾ ਨਾ ਬਣਦਾ ਕੀ ਬਿਲਕੁਲ ਦੱਸ ਦੇਣੀ ਜਿਉਂ ਨੇ ਆ ਵੀ ਆ ਮੇਰੇ ਮਗਰਲੇ ਪਾਸੇ ਪੀਐਨਪੀ ਬੈਂਕ ਆ ਟਾਂਗੜਾ ਬ੍ਰਾਂਚ ਇੱਥੇ ਦੇ ਮੈਨੇਜਰ ਨੇ ਮਨਦੀਪ ਸਿੰਘ ਔਰ ਇੱਥੇ ਗੌਰਵਤਾਰ ਸਿੰਘ ਪਿੰਡ ਖੇਲੇ ਤੋਂ ਆਇਆ ਵਾ ਜਿਹਦਾ ਇੱਥੇ ਅਕਾਊਂਟ ਖਾਤਾ ਚੱਲ ਰਿਹਾ ਵਾ ਹੋਰ ਵੀ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ ਸੱਜਣ ਨੇ ਉਹਨਾਂ ਦੇ ਖਾਤੇ ਚੱਲ ਰਹੇ ਆ ਔਰ ਪਿਛਲੇ ਸ਼ੁੱਕਰਵਾਰ ਲਗਭਗ ਇੱਕ ਹਫਤਾ ਪਹਿਲਾਂ ਜਦੋਂ ਉਹ ਇੱਥੇ ਆਏ ਆ ਤੇ 2 ਘੰਟੇ ਇਹਨਾਂ ਦਾ ਦਰਵਾਜ਼ਾ ਜਿਹੜਾ ਬੰਦ ਰਿਹਾ ਬਾਹਰ ਇੱਥੇ ਬੀਬੀਆਂ ਭੈਣਾਂ ਜਿਹੜ ਉਹ ਖੱਜਲ ਹੋ ਰਹੀਆਂ ਸਨ ਔਰ ਉਹਨਾਂ ਨੇ ਇੱਕ ਵੀਡੀਓ ਬਣਾ ਕੇ ਤੇ ਨਾਲ ਹੀ ਇਹਨਾਂ ਦੇ ਜਿਹੜੇ ਮੁੱਖ ਅਧਿਕਾਰੀ ਨੇ ਪੀਐਨਬੀ ਬੈਂਕ ਦੇ ਬ੍ਰਾਂਚ ਦੇ ਉਹਨਾਂ ਨੂੰ ਮੇਲ ਕੀਤੀ ਆ ਕਿ ਆ ਤੁਹਾਡੀ ਬ੍ਰਾਂਚ ਟਾਂਗੜਾ ਦੇ ਵਿੱਚ ਜਿਹੜਾ ਵਾ ਹੋ ਰਿਹਾ ਵਾ ਉਸ ਚੀਜ਼ ਦੀ ਜਿਹੜੀ ਕਿੜ-ਕੜਦੇ ਹੋਏ ਮੈਨੇਜਰ ਨੇ ਉਹਨਾਂ ਨੂੰ ਉਦੋਂ ਦਾ ਹੀ ਖੱਜਲਖਬਾਰ ਕਰਨਾ ਸ਼ੁਰੂ ਕਰ ਦਿੱਤਾ ਸੋ ਅੱਜ ਜਦੋਂ ਅਸੀਂ ਗੱਲ ਕਰਨ ਆਏ ਆ ਵੀ ਇਹ ਖੱਜਲਖਵਾਰੀ ਦਾ ਸਾਨੂੰ ਕਾਰਨ ਦੱਸੋ ਤੇ ਬਹੁਤ ਹੀ ਗਲਤ ਲੈਂਗੁਏਜ ਜਿਹੜੀ ਆ ਉਹ ਮੈਨੇਜਰ ਸਾਹਿਬ ਦੀ ਪਾਈ ਗਈ ਕਹਿੰਦੇ ਕਿ ਜੋ ਤੁਸੀਂ ਕਰਨਾ ਉਹ ਕਰ ਲਓ ਮੇਰੀ ਤੇ ਡਿਊਟੀ ਇਸੇ ਤਰ੍ਹਾਂ ਹੀ ਆ ਔਰ ਜੇ ਉਹ ਮੁਕਰਦੇ ਆ ਕਿ ਮੈਂ 2 ਘੰਟੇ ব্রাঞ্চ ਬੰਦ ਨਹੀਂ ਰੱਖੀ ਦੁਪਹਿਰੇ ਤੇ ਇਹਨਾਂ ਦੇ ਸੀਸੀਟੀਵੀ ਕੈਮਰੇ ਜਿਹੜੇ ਆ ਉਹ ਚੈੱਕ ਕਰ ਲੈ ਜਣ ਬਾਕੀ ਅਸੀਂ ਪ੍ਰੂਫ ਜਿਹੜੇ ਉਹ ਦਵਾਂਗੇ ਸੋ ਇਹਨਾਂ ਦੀ ਆ ਜਿਹੜੀ ਸ਼ਬਦਾਵਲੀ ਆ ਕਿ ਜੋ ਵੀ ਤੁਸੀਂ ਕਰਨਾ ਕਰ ਲੋ ਮੇਰਾ ਤੇ ਇਹੀ ਰਵਈਆ ਆ ਔਰ ਇਹਨੂੰ ਵੇਖਦੇ ਹੋਏ ਬਲਾਗ ਜਿੰਨੇ ਵਾਲਾ ਗਰੂ ਦੇ ਜਿੰਨੇ ਆਗੂ ਆ ਪੂਰੀ ਟੀਮ ਇੱਥੇ ਖੜੀ ਆ ਅਸੀਂ ਸੋਮਵਾਰ ਨੂੰ ਇਸ ব্রাঞ্চ ਦੇ ਗਾੜੀ ਦਰੀਆਂ ਵਿਛਾ ਕੇ ਜੇ ਰੋਡਿਆਂ ਨਾਲ ਹੀ ਚੱਲਦਾ ਜੇ ਰੋਡ ਵੀ ਸਾਨੂੰ ਰੋਡ ਦੇਤੇ ਬਹਿਣਾ ਪਿਆ ਤੇ ਬਵਾਂਗੇ ਕਿਉਂਕਿ ਸਰਕਾਰ ਲੱਖਾਂ ਰੁਪਏ ਦਿੰਦੀ ਆ ਇਹਨਾਂ ਬੈਂਕ ਅਧਿਕਾਰੀਆਂ ਨੂੰ ਔਰ ਇਹਨਾਂ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਨੌਕਰ ਨੇ ਪਬਲਿਕ ਦੇ ਲੋਕ ਆਪਣੇ ਖਾਤੇ ਖੁਲਾਉਂਦੇ ਨੇ ਆ ਕੁਦਰਤੀ ਬੈਠਿਆ ਇੱਕ ਸਾਡੇ ਕੋਲ ਬਜ਼ੁਰਗ ਆ ਗਿਆ ਇਹਨਾਂ ਦੇ ਨਾਲ ਵੀ ਇੱਥੇ 3 ਸਾਲ ਤੋਂ ਪੱਕਾ ਜਿਹੜਾ ਉਹ ਚੱਲ ਰਿਹਾ ਵਾ ਇਹ ਵੀ ਆਪਣਾ ਜਿਹੜਾ ਵਾ ਉਹ ਦੱਸਣਗੇ ਦੁੱਖ ਇਹਨਾਂ ਦਾ ਖਾਤਾ ਜਿਹੜਾ ਵਾ ਇਸ ਮੈਨੇਜਰ ਨੇ ਚੇਂਜ ਕਰਾ ਕੇ ਇੱਥੇ ਲਿਆਂਦਾ ਵਾ ਪਰ 3 ਸਾਲਾਂ ਤੋਂ ਇਹ ਵੀ ਖੱਜਲ ਖਵਾਰੀ ਦਾ ਸ਼ਿਕਾਰ ਹੋ ਰਹੇ ਆ ਕੀ ਗੱਲ ਹੋਈ ਆ ਜੀ ਬਾਜੀ ਪਿਛਲੇ ਸ਼ੁੱਕਰਵਾਰ ਇੱਥੇ ਮੈਂ ਆਇਆ 2:50 ਮਿੰਟ ਤੇ ਬੈਂਕ ਆਈ ਇੱਥੇ ਬੀਬੀਆਂ ਬੈਠੀਆਂ 10 15 ਬਾਹਰ ਆ ਬਜ਼ੁਰਗ ਬੀਬੀਆਂ ਅਮਰ ਸ਼ੇਗੀਆਂ ਇਹਨਾਂ ਦੇ ਬੈਂਕ ਦਾ ਜਿਹੜਾ ਦਰਵਾਜਾ ਹੈ 2 ਵਜੇ ਤੋਂ ਲੈ ਕੇ ਤੇ 3:30 ਵਜੇ ਤੱਕ ਬੰਦ ਰੱਖਿਆ ਆ ਕੀ ਕਾਰਨ ਆ ਪਤਵਾਰ ਇਹ ਕਹਿੰਦੇ ਸਾਡੀ ਮਨਵਰਜੀ ਆ ਜੀ ਅਸੀਂ ਖਾਣਾ ਖਾਣਾ ਆ ਸਾਡਾ ਲੰਚ ਟਾਈਮ ਆ ਅਸੀਂ ਮਰਜ਼ੀ ਨਾਲ ਬੰਦ ਕਰਨਾ ਹੀ ਕਰਨਾ ਆ ਇਹ ਮਨਦੀਪ ਸਿੰਘ ਜੀ ਦੇ ਇਹਨੇ ਲੈਂਗੁਏਜ ਇਹ ਆ ਗਾਡੀ ਤੁਹਾਡਾ ਖਾਤਾ ਇੱਥੇ ਸਾਜੀ ਖਾਤਾ ਜੀ ਮੇਰਾ ਫਰਮ ਦਾ ਖਾਤਾ ਮੇਰੇ ਕਰੋੜਾਂ ਰੁਪਏ ਲੈਣ ਦੇਣੇ ਸਨ ਮੇਰੇ 10 ਖਾਤੇ ਇੱਥੇ ਮੇਰੀ ਫੈਮਿਲੀ ਦੇ ਮੈਨੇ ਯਾਰ ਤਾਂ ਪਤੀਰਾ ਕਿਸ ਤਰ੍ਹਾਂ ਦਾ ਆਓ ਤੁਸੀਂ ਵੇਖ ਹੀ ਲਿਆ ਯਾ ਕਿਸਾਨ ਯੂਨੀਅਨ ਨੇ ਵੇਖ ਹੀ ਲਈ ਸਾਬ ਨੇ ਕਿਦਾ ਕਿਦਾ ਦਾ ਆ ਕਹਿੰਦਾ ਜੋ ਕਰਨਾ ਕਰ ਲੋ ਮੇਰਾ ਰਈਆ ਤਰਣਾ ਇੱਥੇ ਮੇਰਾ ਨਾਮ ਅੰਗਰੇਜ਼ ਸਿੰਘ ਕੀ ਗੱਲ ਹੋਈ ਆ ਜੀ ਤੁਹਾਡੇ ਨਾਲ ਮੇਰਾ ਨਾਮ ਗੱਲ ਹੋਈ ਕੋਰੋੜ ਰੇ ਦੇ ਚ ਮੇਰਾ ਖਾਤਾ ਸੀ ਲਿਮਟ ਹੀ ਉੱਤੇ ਤੇ ਮੈਨੇਜਰ ਨੇ ਕਿਹਾ ਕਿ ਤੁਹਾਨੂੰ ਉੱਥੋਂ ਬੁਲ ਕੇ ਇੱਥੇ ਲਿਆ ਮੈਂ ਤੇਰੀ 3 ਲੱਖ ਦੀ ਕਰ ਦੂੰਗਾ ਤੈਨੂੰ ਸੋਸਾਇਟੀ ਮਿਲੂ ਸਾਰੀ ਸਹੂਲਤਾਂ ਲੰਗੀਆਂ 3 ਸਾਲ ਅਗੇ ਮੈਨੂੰ ਕੋਈ ਚੀਜ਼ ਨਹੀਂ ਮਿਲੀ ਇਹ ਕੱਜ ਖਰਾਬੀ ਆ ਅਜੇ ਮੈਨੇਜਰ ਦਾ ਨੰਬਰ ਦੇ ਦਿਓ ਮੈਨੂੰ ਏ ਨੰਬਰ ਨਹੀਂ ਇਹਦਾ ਮੈਨੇਜਰ ਦਾ ਐਦਾਂ ਹੁਣ ਕਹਿੰਦੇ ਕਿ ਤੈਨੂੰ ਕੋਈ ਸਬਸਿਡੀ ਨਹੀਂ ਤੈਨੂੰ 30000 ਸਾਲ ਦਾ ਕਰਨਾ ਹੀ ਪੈਣਾ 3 ਲੱਖ ਦਾ ਇਹ ਮੈਨੇਜਰ ਸਾਹਿਬ ਉਹ ਕਹ ਰਹੇ ਲੋ ਕਮੈਂਟਸ ਸਰ ਕੋਈ ਤੁਹਾਡੇ ਉੱਪਰ ਜਿਹੜੇ الزام ਲੱਗ ਰਹੇ ਆ ਕੀ ਕਹਿਣਾ ਚਾਹੁੰਦੇ ਜੀ ਲੋ ਕਮੈਂਟਸ ਬੋਲਾ ਬੋਲਾ ਕਿ ਆ ਗਿਆ ਕਿ ਮੈਨੇਜਰ ਜਿਹੜੇ ਨੇ ਉਹ ਬਤਮੀ ਜੀ ਦੇ ਨਾਲ ਗੱਲ ਕਰਦੇ ਨੇ ਕਸਟਮਰਾਂ ਨੂੰ ਖਰਾਬ ਕੀਤਾ ਜਾ ਰਹੇ ਲੋ ਕਮੈਂਟਸ